ਜ਼ਿਲ੍ਹਾ ਤਰਨ ਤਾਰਨ ਦੇ ਕਸਬਾ ਚੋਹਲਾ ਸਾਹਿਬ ਵਿਖੇ ਇੱਕ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਮੁਤਾਬਕ ਨੌਜਵਾਨ ਦੇ ਘਰ ਆਏ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੇ ਘਰ ਦਾ ਗੇਟ ਖੜਕਾ ਕੇ ਆਵਾਜ਼ ਲਗਾਈ ਤਾਂ ਉਸ ਦੀ ਭੈਣ ਵੱਲੋਂ ਗੇਟ ਖੋਲ੍ਹਿਆ ਗਿਆ ਅਤੇ ਉਕਤ ਨੌਜਵਾਨਾਂ ਨੇ ਉਸ ਦੇ ਭਰਾ ਨੂੰ ਬੁਲਾਉਣ ਲਈ ਕਿਹਾ। ਜਦ ਉਸ ਦਾ ਭਰਾ ਬਾਹਰ ਆਇਆ ਤਾਂ ਉਕਤ ਹਮਲਾਵਰਾਂ ਨੇ ਉਸ ਤੇ ਫਾਇਰਿੰਗ ਕੀਤੀ ਅਤੇ ਉਸ ਦਾ ਕਤਲ ਕਰਕੇ ਫਰਾਰ ਹੋ ਗਏ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਵੱਲੋਂ ਮੌਕੇ ਤੇ ਪੁੱਜ ਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਘਟਨਾ ਬਾਰੇ ਪਤਾ ਲੱਗਣ ਤੇ ਉਹ ਇੱਥੇ ਪੁੱਜੇ ਹਨ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ।
ਵੀਰੇ, ਕੋਈ ਨਹੀਂ, ਉਹਦੇ ਬਾਜ਼ਾਰੋਂ ਆਏ, ਮਤ ਮੰਮੀ ਨੇ ਦਵਾਈ ਲੈ ਕੇ ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲਿਆ ਸੀ। ਦੂਜੇ ਦੀ ਖੜਕਿਆ ਨਾ ਸੱਤੇ ਨੂੰ ਬਾਅਦ ਮੈਂ ਬੜਾ ਚਿਰ ਬੈਠਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਂ ਸੱਤੇ ਨਾਲ ਕੰਮ ਆ। ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ, ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਮੈਂ ਬੋਲਣ ਲੱਗੇ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ ਤੇ ਮੈਂ ਕਿੱਟ ਫੜੀ ਮਗਰੋਂ ਉਹਦੀ ਖਿੱਚੋ ਤੇ ਫੜਿਆ, ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਿਆ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਾ ਪਾਈ ਸਿਰ ਤੇ ਤੇ ਇੱਕ ਕਿਹੜਾ ਮੂੰਹ ਪਰਨਾ ਬੱਧਾ ਵਾ, ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰ ਦਿੰਦੇ, ਉਦਾਂ ਬਣ ਕੇ ਆਏ ਆ। ਤਾਂ ਆਪਣਾ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ। ਦਾਦਾ ਐ ਨੂੰ ਨਿਕਲ ਗਿਆ, ਹਰੀ ਕਣੋ ਹਰੀ ਕਣੋ ਨਿਕਲ ਗਿਆ।
ਇੱਕ ਵਾਰ ਸਵਾ ਕੁ ਬਾਰਾਂ ਵਜੇ ਚੋਹਲਾ ਸਾਹਿਬ ਦੇ ਬਾਹਰ-ਬਾਰ ਅ, ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ। ਸਤਨਾਮ ਸਿੰਘ ਸਨ of Gurdev Singh, ਇਹ ਆਪਣੇ ਘਰ 'ਚ ਮੌਜੂਦ ਸੀ। ਦੋ ਅਣਪਛਾਤੇ ਵਿਅਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆ- ਆਇਆ ਤੇ ਇਹਦੇ ਗੇਟ ਦੇ ਵਿੱਚ ਹੀ ਇਹਨੂੰ ਗੋਲੀਆਂ ਮਾਰ ਕੇ ਇਹਦਾ ਕਤਲ ਕਰ ਦਿੱਤਾ। ਤੇ ਇਸ ਸੰਬੰਧ 'ਚ ਅਸੀਂ ਅ, ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ, ਐਫ ਆਈ ਆਰ ਦਰਜ ਕਰ ਰਹੇ ਹਾਂ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਸੀਸੀਟੀਵੀ ਖੰਗਾਲ ਕੀਤੇ ਜਾ ਰਹੇ ਨੇ, ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ। ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਚ ਆਏ ਨੇ, ਉਹ ਉਹ ਆਪਾਂ ਲਾ ਦਿੱਤੇ ਹੋਏ ਸਾਈਬਰ ਸੈੱਲ ਦੇ ਵਿੱਚ ਤੇ ਆ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲਦੀ ਇਹ ਕੇਸ ਨੂੰ ਟਰੇਸ ਕਰਕੇ ਮੁਲਜ਼ਮਾਂ ਨੂੰ ਹਵਾਲਾਤ 'ਚ ਬੰਦ ਕੀਤਾ ਜਾਵੇ।